ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੰਸਦ ਵਿੱਚ ਭਗਵੰਤ ਮਾਨ ਤੇ ਸ਼ਰਾਬ ਪੀਣ ਦਾ ਇਲਜ਼ਾਮ ਲਾਉਂਦਿਆਂ ਕੀਤੀ ਟਿੱਪਣੀ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਭਗਵੰਤ ਮਾਨ ਤੇ ਵਿਅੰਗ ਕੱਸਿਆ ਹੈ। ਮਜੀਠੀਆ ਨੇ ਕਿਹਾ ਕਿ ਦੇਸ਼ ਦੇ ਇਤਿਹਾਸ 'ਚ ਅਜਿਹਾ ਪਹਿਲੀ ਵਾਰ ਹੋਇਆ ਹੋਵੇਗਾ ਜਦੋਂ ਪ੍ਰਧਾਨ ਮੰਤਰੀ ਨੂੰ ਸੰਸਦ ਅੰਦਰ ਸੰਸਦ ਦੇ ਹੀ ਕਿਸੇ ਨੁਮਾਇੰਦੇ ਬਾਰੇ ਅਜਿਹਾ ਬੋਲਣਾ ਪਿਆ।
ਇੱਕ ਮੈਂਬਰ ਪਾਰਲੀਮੈਂਟ ਹੋਵੇ, ਗਿਆਰਾਂ ਬਾਰਾਂ ਲੱਖ ਲੋਕਾਂ ਦਾ ਉਹ ਚੁਣਿਆ ਹੋਇਆ ਨੁਮਾਇੰਦਾ ਹੋਵੇ ਤੇ ਉਹਦੇ ਕੰਮ ਕਿਹੇ ਜੇ? They have to be role models, ਉਹਨਾਂ ਤੇ ਲੋਕਾਂ ਨੂੰ ਮਾਣ ਹੋਵੇ। ਮਗਰ ਕੋਈ ਦੋ ਦੋ ਬੋਤਲਾਂ ਸ਼ਰਾਬ ਪੀ ਕੇ ਅੱਜ ਉਹਦੇ ਚੋਂ ਉਹਦੇ ਹਾਊਸ ਦੇ ਲੋਕ ਕਹਿਣ ਕਿ ਇਹਦੇ ਚੋਂ ਬਦਬੂ ਇੰਨੀ ਆਉਂਦੀ, ਅਸੀਂ ਉਹਦੇ ਨਾਲ ਬਹਿ ਨਹੀਂ ਸਕਦੇ। ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਤੇ ਮਜਬੂਰ ਹੋ ਕੇ ਟਿੱਪਣੀ ਕਰ ਰਿਹਾ ਕਿ ਇੱਕ ਹਾਊਸ ਦਾ ਮੈਂਬਰ ਸ਼ਾਇਦ I think ਇਨ ਸੱਤਰ ਸਾਲ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਣਾ ਹੋਇਆ ਡੈਮੋਕ੍ਰੈਟਿਕ ਇੰਡੀਆ ਦੇ ਇਤਿਹਾਸ 'ਚ ਕਿ ਕਿਸੇ ਨੂੰ ਟਿੱਪਣੀ ਦੇਣੀ ਪਈ ਕਿ ਇੱਕ ਹਾਊਸ ਦਾ ਮੈਂਬਰ ਦੇ ਉਹਦੀ ਕਰਤੂਤ ਕੀ ਹੈ। ਅੱਜ ਕੇਜਰੀਵਾਲ ਕੀ ਐਕਸ਼ਨ ਲੈਂਦਾ ਆਪਦੇ ਐਮਪੀ ਦੇ ਖਿਲਾਫ, ਜਿਹਦੇ ਖਿਲਾਫ ਸਾਰੀ ਦੁਨੀਆ ਨੂੰ ਪਤਾ ਹੈ।
ਮਜੀਠਾ ਹਲਕੇ 'ਚ ਰੀਪੋਲ ਦੌਰਾਨ ਵੋਟ ਪਾਉਣ ਆਏ ਮਜੀਠੀਆ ਨੇ ਭਗਵੰਤ ਮਾਨ ਖਿਲਾਫ ਬੋਲਣ ਦਾ ਮੌਕਾ ਨਹੀਂ ਛੱਡਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪ੍ਰਧਾਨ ਮੰਤਰੀ ਨੇ ਕੀ ਕਿਹਾ ਸੀ। ਦਰਅਸਲ ਸੱਤ ਜਨਵਰੀ ਨੂੰ ਰਾਸ਼ਟਰਪਤੀ ਦੇ ਭਾਸ਼ਣ ਬਾਰੇ ਚਰਚਾ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਦੋਹਾ ਸੁਣਾ ਰਹੇ ਸੀ। ਉਹਨਾਂ ਕਿਹਾ ਕਿ ਵਿਰੋਧੀ ਧਿਰ ਨੇ ਚਾਰਵਾਕ ਦੇ ਸਿਧਾਂਤ ਨੂੰ ਮੰਨ ਲਿਆ ਹੈ, ਜਿਸ 'ਚ ਕਿਹਾ ਗਿਆ ਸੀ ਕਿ ਜਦੋਂ ਤੱਕ ਜੀਓ ਸੁਖ ਜੀਓ, ਉਧਾਰ ਲਓ ਅਤੇ ਘਿਓ ਪੀਓ। ਪ੍ਰਧਾਨ ਮੰਤਰੀ ਨੇ ਕਿਹਾ ਕਿ ਜੇ ਉਸ ਵੇਲੇ ਭਗਵੰਤ ਮਾਨ ਹੁੰਦੇ ਤਾਂ ਉਹਨਾਂ ਨੇ ਘਿਓ ਬਜਾਏ ਕੁਝ ਹੋਰ ਹੀ ਪੀਣ ਬਾਰੇ ਕਹਿਣਾ ਸੀ।
चार्वाक कहते थे, यावत जीवेत सुखम जीवेत, ऋणम कृत्वा घृतम पिबेत, भस्मीभूतस्य देहस्य पुनरागमनम कुतः। जब तक जियो मौज करो, जियो, हाँ, जब तक जियो मौज करो, चिंता किस बात की, कर्ज करो और घी पियो। उस जमाने में संस्कार थे, इसलिए घी कहां भाई भगवंत मान, नहीं तो और कुछ पीने का कहते हैं।
ਪ੍ਰਧਾਨ ਮੰਤਰੀ ਮੋਦੀ ਦੀ ਇਸ ਟਿੱਪਣੀ ਤੋਂ ਭਗਵੰਤ ਮਾਨ ਬੇਹੱਦ ਖਫਾ ਨਜ਼ਰ ਆਏ। ਭਗਵੰਤ ਮਾਨ ਵੀ ਚੁੱਪ ਨਾ ਬੈਠੇ ਅਤੇ ਉਹਨਾਂ ਨੇ ਪ੍ਰਧਾਨ ਮੰਤਰੀ ਖਿਲਾਫ ਲੋਕ ਸਭਾ ਸਪੀਕਰ ਨੂੰ ਵਿਸ਼ੇਸ਼ ਅਧਿਕਾਰ ਖੰਨਣ ਦਾ ਨੋਟਿਸ ਭੇਜ ਦਿੱਤਾ। ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਆਪਣੇ ਅਹੁਦੇ ਦਾ ਮਾਣ ਘਟਾ ਲਿਆ ਹੈ।
प्रधानमंत्री की ओहदे की, पद की गरिमा को नीचे किया। उन्होंने प्राइवेट कंपनियों के नाम लिए, जियो वगैरह। उन्होंने पर्सनल अटैक किए, मेरे बारे में कुछ ऐसा बोला जो संसद में नहीं बोल सकते। क्या सबूत है उनके पास? कौन सा टेस्ट करवाया उन्होंने? तो ये आज का जो भाषण था वो उनका उनका डर सता रहा था कि पंजाब में हम गए।
ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਤੇ ਸ਼ਰਾਬ ਪੀ ਕੇ ਸੰਸਦ ਅੰਦਰ ਆਉਣ ਦੇ ਇਲਜ਼ਾਮ ਲਾਉਂਦੀਆਂ ਨੇ।